ਟੋਲ ਪਲਾਜੇ ਵੀ 3 ਦਿਨ ਵਾਸਤੇ ਫ੍ਰੀ ਆ ਤੇ ਜਿਲ੍ਹਾ ਪ੍ਰਧਾਨਾਂ ਦੇ ਭਾਜਪਾ ਦੇ ਉਹਨਾਂ ਦੇ ਘਰਾਂ ਦੇ ਮੂਹਰੇ ਵੀ 3 ਦਿਨ ਵਾਸਤੇ 22 ਤਰੀਕ ਤੱਕ ਅਸੀਂ ਇੱਥੇ ਬੈਠਾਂਗੇ ਅਸੀਂ ਪਾਰਲੀਮੈਂਟ 'ਚ ਮੰਗ ਕਰਦੇ ਕਿ ਉਹ ਕਾਨੂੰਨ ਬਣਾਵੇ ਮੋਦੀ ਕਿਉਂਕਿ ਉਹਨਾਂ ਨੇ ਲਿਖਤੀ ਉਹ ਸਾਨੂੰ ਇਹ ਦਿੱਤਾ ਸੀਗਾ ਵੀ ਮੈਂ ਇਹ ਕਾਨੂੰਨ ਬਣਾਉਂਗਾ ਤੁਹਾਡਾ ਐਮਐਸਪੀ ਪਰ ਉਹਨੇ ਕੋਈ ਵੀ ਲਾਗੂ ਨਹੀਂ ਕੀਤਾ ਸਾਡਾ ਕਾਨੂੰਨ ਐਮਐਸਪੀ ਦਿੱਤੀ ਹੈ ਜਿੰਨਾਂ 'ਚ ਕਰੇ ਉਹ ਕਾਨੂੰਨ ਨਹੀਂ ਬਣਦਾ 23 ਫਸਲਾਂ ਤੇ ਕਰਜ਼ਾ ਜਿਹੜਾ ਕਿਸਾਨਾਂ ਸਰ ਜਾਂ ਛੋੜੇ ਦੁਕਾਨਦਾਰ ਸਰ ਜਾਂ ਮਜ਼ਦੂਰਾ ਸਰ ਜਿਹੜਾ ਕਰਜ਼ਾ ਉਹਦੇ ਤੇ ਲਖੀਰ ਮਾਰਨੀ ਚਾਹੀਦੀ ਹੈ ਕਿਉਂਕਿ ਜੈਦਾਨੀਆਂ ਬਾਨੀਆਂ ਦਾ ਕਰਜ਼ਾ ਮਾਫ ਕੀਤਾ ਜਾ ਸਕਦਾ ਤੇ ਇਥੋਂ ਦੇ ਕਿਸਾਨਾਂ ਦਾ ਵੀ ਕੀਤਾ ਜਾ ਸਕਦਾ ਕੋਈ ਵੱਡੀ ਗੱਲ ਨਹੀਂ ਹੈਗੀ ਦੇਖੋ ਕਿੰਡੀ ਬਡੰਬਣਾ ਦੀ ਗੱਲ ਹੈ ਕਿ ਡਾਕਟਰ ਸੁਆਮੀਨਾਥਨ ਨੂੰ ਭਾਰਤ ਰਤਨ ਤਾਂ ਦਿੱਤਾ ਜਾ ਰਿਹਾ ਤੇ ਡਾਕਟਰ ਸੁਆਮੀਨਾਥਨ ਕਿਸਾਨਾਂ ਦੀ ਗੱਲ ਜਿਹੜੀ ਕਰਦਾ ਉਹਨੂੰ ਲਾਗੂ ਕਰਨ ਦੀ ਕੋਈ ਗੱਲ ਹੈ ਜਿਹੜੀ ਉਹ ਨਹੀਂ ਕੀਤੀ ਜਾ ਰਹੀ ਪ੍ਰਗਟ ਸਿੰਘ ਜ਼ਿਲ੍ਹਾ ਪ੍ਰਚਾਰਕ ਇਕ੍ਰਤੀ ਕਿਸਾਨੀ ਇਹ ਸਾਰੇ ਪੰਜਾਬ ਦੇ ਵਿੱਚ ਭਾਜਪਾ ਦੇ ਜਿੰਨੇ ਸੀਨੀਅਰ ਲੀਡਰ ਆ ਜਾਂ ਮੰਤਰੀ ਆ ਕੋਈ ਸਾਰੇ ਪੰਜਾਬ ਦੇ ਵਿੱਚ ਲਗਾਇਆ ਜਾ ਰਿਹਾ ਔਰ ਸਾਰੇ ਪੰਜਾਬ ਦੇ ਵਿੱਚ ਜਿੰਨੇ ਟੂਲ ਪਲਾਜੇ ਆ ਉਹ ਸਾਰੇ ਦੇ ਸਾਰੇ ਤਿੰਨ ਦਿਨਾਂ ਵਾਸਤੇ ਫ੍ਰੀ ਕੀਤੇ ਗਏ ਆ ਮੰਗ ਆ ਗਈ ਜੀ ਜਿਹੜੀਆਂ ਅਸੀਂ ਦਿੱਲੀ ਮੋਰਚੇ ਮੋਕੇ ਜਿਹੜੀਆਂ ਮੰਗਾਂ ਰੱਖੀਆਂ ਸੀ ਮੋਦੀ ਸਰਕਾਰ ਮੋਕੇ 23 ਫਸਲਾਂ ਤੇ ਪਾ ਸਾਨੂੰ ਉਹਦੇ ਤੇ ਕਾਨੂੰਨ ਬਣਾਉਣਾ ਚਾਹੀਦਾ ਹੈ ਗਰੰਟੀ ਬਣਨੀ ਚਾਹੀਦੀ ਹੈ ਅਸੀਂ ਪਾਰਲੀਮੈਂਟ ਚ ਮੰਗ ਕਰਦੇ ਕਿ ਉਹ ਕਾਨੂੰਨ ਬਣਾਵੇ ਮੋਦੀ ਕਿਉਂਕਿ ਉਹਨਾਂ ਨੇ ਲਿਖਤੀ ਉਹ ਸਾਨੂੰ ਇਹ ਦਿੱਤਾ ਸੀਗਾ ਵੀ ਮੈਂ ਇਹ ਕਾਨੂੰਨ ਬਣਾਉਂਗਾ ਤੁਹਾਡਾ ਐਮਐਸਪੀ ਪਰ ਉਹਨੇ ਕੋਈ ਵੀ ਲਾਗੂ ਨਹੀਂ ਕੀਤਾ ਸਾਡਾ ਕਾਨੂੰਨ ਐਮਐਸਪੀ ਦਿੱਤੀ ਹੈ ਜਿਨ੍ਹਾਂ ਚ ਕਰੇ ਉਹ ਕਾਨੂੰਨ ਨਹੀਂ ਬਣਦਾ 23 ਫਸਲਾ ਤੇ ਕਰਜ਼ਾ ਜਿਹੜਾ ਕਿਸਾਨਾਂ ਸਰ ਜਾਂ ਛੋੜੇ ਦੁਕਾਨਦਾਰ ਸਰ ਜਾਂ ਮਜ਼ਦੂਰਾ ਸਰ ਜਿਹੜਾ ਕਰਜ਼ਾ ਉਹਦੇ ਤੇ ਲਖੀਰ ਮਾਰਨੀ ਚਾਹੀਦੀ ਹੈ ਕਿਉਂਕਿ ਜੈਦਾਨੀਆਂ ਬਾਨੀਆਂ ਦਾ ਕਰਜ਼ਾ ਮਾਫ ਕੀਤਾ ਜਾਦਾ ਤੇ ਇਥੋਂ ਦੇ ਕਿਸਾਨਾਂ ਦਾ ਵੀ ਕੀਤਾ ਜਾ ਸਕਦਾ ਕੋਈ ਵੱਡੀ ਗੱਲ ਨਹੀਂ ਹੈਗੀ ਇਹ ਕਰਕੇ ਜਾਣਾ ਮੋਦੀ ਸਰਕਾਰ ਜਿਹੜਾ ਉਹ ਕਿਤੇ ੱੱੱਕਾ ਕਰ ਰਹੀ ਆ ਬਾਰਡਰ ਦੇ ਉੱਤੇ ਗੋਲੀਆਂ ਚੜਾ ਰਹੀ ਆ ਅਥਰੂ ਗੈਸਟ ਰਹੀ ਆ ਜਿੱਥੇ 200 ਬੰਦਾ ਫੱਟੜ ਹੋ ਗਿਆ ਇਹ ਜਮਹੂਰੀ ਅਧਿਕਾਰ ਹੈ ਹਰ ਜਥੇਬੰਦੀ ਨੂੰ ਉੱਥੇ ਜਾਣ ਦਾ ਅਧਿਲੀ ਉਹਨਾਂ ਨੂੰ ਜਾਣ ਦੇਣਾ ਚਾਹੀਦਾ ਤੇ ਆਪਣੀਆਂ ਮੰਗਾਂ ਜਿਹੜੀਆਂ ਸਾਡੀਆਂ ਜਿੰਨਾ ਕਰੇ ਪੂਰੀਆਂ ਨਹੀਂ ਹੁੰਦੀਆਂ ਇਹ ਐਜੀਟੇਸ਼ਨ ਜਾਰੀ ਹੋਊਗਾ ਕਿਉਂਕਿ 22 ਤਰੀਕ ਨੂੰ ਆਲ ਇੰਡੀਆ ਸਯੁਜਤ ਮੋਰਚੇ ਦੀ ਦਿੱਲੀ ਚੱਕ ਮੀਟਿੰਗ ਹੋ ਰਹੀ ਹੈ ਉੱਤੋਂ ਜੋ ਫੈਸਲਾ ਅੱਗੇ ਆਊਗਾ ਉਹਦੇ ਮੁਤਾਬਕ ਫੇਰ ਆਹੀ ਅੱਗੇ ਵਧਣ ਕੱਲ ਮੀਟਿੰਗ ਦੇ ਵਿੱਚ ਪੰਜ ਫੈਸਲਿਆਂ ਤੇ ਇਹ ਗੱਲ ਠੀਕ ਹੈ ਜੀ ਤੁਹਾਡੀ ਵੀ ਜਿਹੜੀਆਂ ਪੰਜਾਬ ਦੀ ਅੱਜ ਧਰਤੀ ਜਿਹੜੇ ਹਾਲਾਤਾਂ ਚੱਲੇ ਗਏ ਨੇ ਪੰਜਾਬ ਦੇ ਲੋਕ ਪਾਣੀ ਦੇ ਵਿੱਚ ਦੁੱਖ ਹੋ ਸਕਦਾ ਤੇ ਰਾਜਸਥਾਨ ਬਣ ਜਾਏ ਜਿੰਨਾ ਪਾਣੀ ਦੇ ਕਿਉਂਕਿ ਜਿਹੜੀ ਯੂਨੀਵਰਸਟਿਕ ਦੀ ਰਿਪੋਰਟ ਕਹਿੰਦੀ ਹੈ ਕਿ 16-17 ਸਾਲ ਦਾ ਪਾਣੀ ਰਹਿ ਗਿਆ ਸਿਰਫ ਜੇ ਝੋਨਾ ਝੋਨਾ ਸਾਡਾ ਲਾਉ ਕਿ ਉਹ ਨਾ ਲਾਉਣਾ ਇੱਕ ਮਜਬੂਰੀ ਹੈ ਅਸੀਂ ਨਹੀਂ ਕਹੁੰਦੇ ਵਿੱਚ ਨਾ ਲਾਓ ਅਸੀਂ ਤਾਂ ਕਹਿੰਨੇ ਵੀ ਫਸਲੀ ਚੱਕਰ ਬਦਲੋ ਇੱਥੇ ਸਾਰੇ ਪੰਜਾਬ ਦੇ ਵਿੱਚ ਤਾਂ ਕਿ ਲੋਕਾਂ ਨੂੰ ਰੋਜ਼ਗਾਰ ਮਿਲ ਸਕੇ ਜਿਹੜੀਆਂ WhatsApp 'ਕੋ ਬੜਾ ਕੇ ਬਲਾਗ ਬਣਾ ਕੇ ਜਾਂ ਜਿੱਥੇ ਜਿਹੜੀ ਫਸਲ ਲਾਗੂ ਹੁੰਦੀ ਆ ਉਹ ਕੀਤੀ ਜਾਵੇ ਝੋਨਾ ਬੰਦ ਕੀਤਾ ਜਾਵੇ ਅਸੀਂ ਤਾਂ ਮੰਗੇ ਕਰਦੇ ਵੀ ਪਾਣੀ ਦੀ ਸਾਡੀ ਬਚਤ ਆ ਉਹ ਹੋ ਜਾਵੇ ਆਉਣ ਵਾਲੇ ਸਮੇਂ 'ਚ ਐਸਕੇਮ ਵੱਲੋਂ ਦਿੱਲੀ ਕੂਚ ਕੀਤਾ ਜਾਊਗਾ ਨਹੀਂ ਇਹਦੇ ਬਾਰੇ ਅੱਜ ਕੁਝ ਨਹੀਂ ਕਿਹਾ ਜਾ ਸਕਦਾ ਕਿਉਂਕਿ 22 ਤਰੀਕ ਦੀ ਸਯੁਕਤ ਮੋਰਚੀ ਆਲ ਇੰਡੀਆ ਦੀ ਮੀਟਿੰਗ ਹੈ ਜੋ ਸੱਦਾ ਉੱਥੋਂ ਆਊਗਾ ਸਾਨੂੰ ਉਹ ਕਰਾਂਗੇ ਦੀਪ ਸਿੰਘ ਪੋਲਾ ਜਲਦੀ ਸਿੰਘ ਪੋਲਾ ਕੀ ਤੁਹਾਡੇ ਕੋਲ ਦਾ ਜਿਹੜੀ ਯੂਨਨ ਹੈ ਮੈਂ ਜੀ ਆਲ ਇੰਡੀਆ ਕਿਸਾਨ ਸਭਾ 1936 ਨਾਲ ਸੰਬੰਧਤ ਹਾਂ ਉਹਦੀ ਸੂਬਾ ਕਮੇਟੀ ਦਾ ਮੈਂਬਰ ਹਾਂ ਅੱਜ ਦਾ ਜਿਹੜਾ ਸ਼ੁਰੂ ਹੋਣਾ ਨਾ ਦੱਸਣ ਦੇ ਬਲਕਿ ਬਿਲਕੁਲ ਜੀ ਪਿਛਲੇ ਸਮੇਂ ਤੋਂ ਸਯੁਕਤ ਕਿਸਾਨ ਮੋਰਚਾ ਦੀ ਅਗਵਾਈ ਦੇ ਵਿੱਚ ਲਗਾਤਾਰ ਐਜੀਟੇਸ਼ਨ ਜਾਰੀ ਹੈ ਉਸੇ ਐਜੀਟੇਸ਼ਨ ਦੇ ਤਹਿਤ ਅੱਜ 20 21 ਤੇ 22 ਅੱਜ ਤੋਂ ਲੈ ਕੇ 3 ਦਿਨ ਲਗਾਤਾਰ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜੇ ਫ੍ਰੀ ਕੀਤੇ ਜਾ ਰਹੇ ਆ ਸੰਯੁਕਤ ਕਿਸਾਨ ਮੋਰਚੇ ਦੀ ਕਾਰਤ ਦੇ ਬੀਜਪੀ ਦੇ ਅਹੁਦੇਦਾਰ ਆ ਜਿਹੜੇ ਉਹਨਾਂ ਦੇ ਘਰਾਂ ਸਾਹਮਣੇ ਧਰਨੇ ਦਿੱਤੇ ਜਾ ਰਹੇ ਆ ਦਿਨ ਪਰ ਰਾਤ ਦੇ ਲਗਾਤਾਰ ਧਰਨੇ ਚੱਲਣਗੇ ਵੇਖੋ ਜੀ ਇਹ ਮੀਟਿੰਗਾਂ ਚੌਥੀ ਮੀਟਿੰਗ ਹੈ ਜਦੋਂ ਦਾ ਇਹ ਦੁਆਰਾ ਮਤਲਬ ਸ਼ੰਭੂ ਤੇ ਖਨੌਰੀ ਦੇ ਵਿੱਚ ਕਿਸਾਨ ਪਹੁੰਚੇ ਆ ਵੱਖ-ਵੱਖ ਜਥੇਬੰਦੀਆਂ ਦੀ ਗੁਆਈ ਦੇ ਵਿੱਚ ਸਰਕਾਰ ਦੀ ਨੀਤੀ ਹੈ ਜਿਹੜੀ ਉਹ ਲਗਾਤਾਰ ਟਾਲ ਮਟੋਲ ਦੀ ਗੁੰਮਰਾਹ ਕਰਨ ਦੀ ਨੀਤੀ ਹੈ ਜਿਹੜੀ ਸਰਕਾਰ ਕੇਂਦਰ ਸਰਕਾਰ ਉਹਦੇ ਤੇ ਚੱਲ ਰਹੀ ਹੈ ਸੋ ਹੁਣ ਫੇਰ ਜਿਹੜੀ ਪ੍ਰੋਪੋਜ਼ਲ ਲੈ ਕੇ ਆਈ ਹੈ ਸਰਕਾਰ ਕਿ ਪੰਜ ਜਿਹੜੀਆਂ ਦੋ ਫਸਲਾਂ ਦੇ ਉੱਤੇ ਤਿੰਨ ਦਾਲਾਂ ਦੇ ਉੱਤੇ ਐਮਐਸਪੀ ਦੇ ਦੇਵਾਂਗੇ ਇਹ ਇਹ ਵੀ ਇੱਕ ਮਤਲਬ ਸਿਆਸਤ ਸਿਆਸੀ ਦਾਅ ਪੇਚ ਹੈ ਜਿਹੜਾ ਉਹ ਚੱਲਿਆ ਜਾ ਰਿਹਾ ਹੈ ਗੁੰਮਰਾਹ ਕਰਨ ਦੀ ਠੱਗੀ ਮਾਰਨ ਦੀ ਧੋਖਾ ਕਰਨ ਦੀ ਇਹ ਜਿਹੜੀ ਉਹ ਨੀਤੀ ਆ ਸਰਕਾਰ ਦੀ ਅਸਲ ਦੇ ਵਿੱਚ ਸਰਕਾਰ ਕਿਸਾਨਾਂ ਦੀ ਗੱਲ ਸੁਣਨ ਨੂੰ ਮੰਨਣ ਨੂੰ ਤਿਆਰ ਨਹੀਂ ਇਸ ਕਰਕੇ ਅਸੀਂ ਸਮਝਦੇ ਆ ਕਿ ਸਰਕਾਰ ਮੀਟਿੰਗ ਕਰੇ ਮੀਟਿੰਗ ਦੇ ਵਿੱਚ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਸਵਾਲ ਜਿਹੜਾ ਚੁੱਕ ਰਿਹਾ ਸੰਯੁਕਤ ਕਿਸਾਨ ਮੋਰਚਾ ਜਿਹਦੇ ਚ 23 ਦੀਆਂ 23 ਫਸਲਾਂ ਦੇ ਉੱਤੇ ਐਮਐਸਪੀ ਦਾ ਸਵਾਲ ਹੈ ਉਹਨੂੰ ਦੇਣ ਦੀ ਗੱਲ ਕਰੇ C2+50% ਜਿਹੜਾ ਡਾਕਟਰ ਸੁਆਮੀਨਾਥਨ ਦਾ ਫਾਰਮੂਲਾ ਹੈ ਉਹਦੇ ਮੁਤਾਬਕ ਭਾਅ ਤੈਅ ਕਰਨ ਦੀ ਗੱਲ ਕੀਤੀ ਜਾਵੇ ਦੇਖੋ ਕਿੰਡੀ ਬਡਮਣਾ ਦੀ ਗੱਲ ਹੈ ਕਿ ਡਾਕਟਰ ਸੁਆਮੀਨਾਥਨ ਨੂੰ ਭਾਰਤ ਰਤਨ ਤਾਂ ਦਿੱਤਾ ਜਾ ਰਿਹਾ ਤੇ ਡਾਕਟਰ ਸੁਆਮੀਨਾਥਨ ਕਿਸਾਨਾਂ ਦੀ ਗੱਲ ਜਿਹੜੀ ਕਰਦਾ ਉਹਨੂੰ ਲਾਗੂ ਕਰਨ ਦੀ ਕੋਈ ਗੱਲ ਹੈ ਜਿਹੜੀ ਉਹ ਨਹੀਂ ਕੀਤੀ ਜਾ ਰਹੀ ਮਤਲਬ ਇਹਦੇ ਤੋਂ ਵੀ ਲੱਗਦਾ ਸਪਸ਼ਟ ਹੁੰਦਾ ਹੈ ਪੁਸ਼ਟੀ ਹੁੰਦੀ ਹੈ ਸਾਡੀ ਗੱਲ ਦੀ ਕਿ ਠੱਗੀ ਦਾ ਮਾਰਨਾ ਚਾਹੁੰਦੀ ਹੈ ਸਰਕਾਰ ਪਰ ਕਿਸਾਨਾਂ ਮਜ਼ਦੂਰਾਂ ਨੂੰ ਦੇਣਾ ਕੁਝ ਨਹੀਂ ਚਾਹੁੰਦੀ ਸੋ ਇਸ ਕਰਕੇ ਸੰਯੁਕਤ ਕਿਸਾਨ ਮੋਰਚਾ ਜੋ ਕਹਿੰਦਾ ਹੈ ਕਰਜ਼ੇ ਦੇ ਸਵਾਲ ਤੇ ਸੰਯੁਕਤ ਕਿਸਾਨ ਮੋਰਚਾ ਕਹਿੰਦਾ ਹੈ ਕਿ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਪਿਛਲੇ 10 ਸਾਲਾਂ ਚ 25 ਲੱਖ ਕਰੋੜ ਰੁਪਈਆ ਜੇ ਇਹਨੂੰ ਇਹਦਾ ਸਾਰਾ ਹੋਰ ਪਾ ਲਿਆ ਜਾਵੇ ਜਿਵੇਂ ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਇੰਨਾ ਸਮਾਂ ਵਿਆਜ ਦੇਣ ਦੀ ਲੋੜ ਨਹੀਂ ਉਹ ਸਾਰਾ ਕੁਝ ਪਾ ਲਿਆ ਜਾਵੇ ਤੇ 50 ਲੱਖ ਕਰੋੜ ਤੋਂ ਵੀ ਉੱਪਰ ਚਲੇ ਜਾਂਦਾ ਉਹਨਾਂ ਦਾ ਮਾਫ਼ ਹੋ ਸਕਦਾ ਤੇ ਕਿਸਾਨਾਂ ਦਾ ਕਰਜ਼ਾ ਮਜ਼ਦੂਰਾਂ ਦਾ ਕਰਜ਼ਾ ਪਿੰਡੂ ਮਜ਼ਦੂਰ ਗਰੀਬ ਔਰਤਾਂ 20 ਮਾਈਕਰੋ ਫਾਈਨਾਂਸ ਕੰਪਨੀਆਂ ਤੱਕ ਨੇ ਆਪਦੇ ਜਾਲ 'ਚ ਉਹਨਾਂ ਨੂੰ ਕਰਜ਼ੇ ਦੇ ਚ ਫਸਾ ਲਿਆ ਉਹਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ ਸੋ ਬਿਜਲੀ ਬਿੱਲ ਵੀ ਸੋ ਵੀ ਹੈ ਜਦੋਂ ਦਿੱਲੀ ਮੋਰਚਾ ਲੱਗਿਆ ਸੀ ਉਦੋਂ ਵਾਦਾ ਸੀ ਕਿ ਅਸੀਂ ਇਹਨੂੰ ਰੱਦ ਕਰਨ ਦੀ ਗੱਲ ਹੈ ਜਿਹੜੀ ਉਹ ਕਰਾਂਗੇ ਕਾਲੇ ਕਾਨੂੰਨ ਜਿਹੜੇ ਉਦੋਂ ਰੱਦ ਕਰਨ ਦਾ ਐਲਾਨ ਕੀਤਾ ਉਹਦਾ ਹਲੇ ਤੱਕ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ ਉਹਨੂੰ ਜਾਰੀ ਕਰਾਉਣ ਦਾ ਸਵਾਲ ਹੈ ਇਹਨਾਂ ਸਵਾਲ ਇਹ ਸਵਾਲਾਂ ਨੂੰ ਲੈ ਕੇ ਅਸੀਂ ਸਮਝਦੇ ਆਂ ਕਿ ਹਲੇ ਤੱਕ ਕੇਂਦਰ ਸਰਕਾਰ ਦੀ ਪਹੁੰਚ ਹੈ ਜਿਹੜੀ ਉਹ ਗੁੰਮਰਾਹ ਕਰਨ ਵਾਲੀ ਤੇ ਵੇਲਾ ਪਾਰ ਕਰਨ ਵਾਲੀ ਗੱਲ ਹੈ ਕਿ ਕਿਵੇਂ ਨਾ ਕਿਵੇਂ ਚੋਣਾ ਆ ਜਾਣ ਤੇ ਫਿਰ ਇਹ ਦਬੜੂ ਕੁ ਸ਼ੁਰੂ ਹੋ ਜੇ ਸੋ ਇਸ ਨੀਤੀ ਦੇ ਵਿਰੋਧਾਂ ਸੀ ਸੰਯੁਕਤ ਕਿਸਾਨ ਮੋਰਚਾ ਉਸੇ ਨੂੰ ਲੈ ਕੇ ਅੱਜ ਇਹ ਐਜੀਟੇਸ਼ਨ ਫਿਰ ਦੁਆਰਾ ਇੱਕ ਵੱਖਰੇ ਰੂਪ ਦੇ ਵਿੱਚ ਅਗਲੇ ਪੜਾ ਦੇ ਵਿੱਚ ਇਹ ਇਹ ਵਿਡਣ ਜਾ ਰਹੇ ਅਗਲੀ ਰਣਨੀਤੀ ਕੀ ਹੋਊਗੀ ਤੇ ਅਗਲੀ ਰਣਨੀਤੀ 22 ਤਰੀਕ ਨੂੰ ਪਹਿਲਾਂ ਪੰਜਾਬ ਫੇਜ ਦੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋ ਚੁੱਕੀ ਹੈ 22 ਤਰੀਕ ਨੂੰ ਦਿੱਲੀ ਚ ਆਲ ਇੰਡੀਆ ਲੈਵਲ ਦੀ ਮੀਟਿੰਗ ਹੈ ਜਿਹੜੀ ਉਹ ਹੋ ਰਹੀ ਹੈ ਉਹਦੇ ਚ ਕਿਉਂਕਿ ਕੋਡ ਆਫ ਕੰਡਕਟ ਲੱਗਣ ਦੀ ਸੁਭਾਵਨਾ ਹੈ ਪਾਰਲੀਮੈਂਟ ਦੀਆਂ ਚੋਣਾਂ ਦਾ ਐਲਾਨ ਹੋਣ ਦੀ ਸੁਭਾਵਨਾ ਹੈ ਉਹ ਸਾਰੀ ਚੀਜ਼ ਨੂੰ ਧਿਆਨ ਚ ਰੱਖਦੇ ਆ ਸੰਯੁਕਤ ਕਿਸਾਨ ਮੋਰਚਾ ਜਿਹੜਾ ਦਿੱਲੀ ਦੀ ਮੀਟਿੰਗ ਦੇ ਵਿੱਚ ਅਗਲੀ ਰਣਨੀਤੀ ਹੈ ਜਿਹੜੀ ਉਹ ਤੈਅ ਕਰੇਗਾ ਇਸ ਕਰਕੇ ਅੱਜ ਰਣਨੀਤੀ ਕੀ ਹੋਏਗੀ ਇਹਦੇ ਬਾਰੇ ਕੋਈ ਸਪਸ਼ਟ ਗੱਲ ਹੈ ਜਿਹੜੀ ਉਹ ਕਰਨ ਦੀ ਸਮਰੱਥਾ ਦੇ ਵਿੱਚ ਅਸੀਂ ਨਹੀਂ ਹੈਗੇ ਭਪਿੰਦਰ ਸਿੰਘ ਦੌਲਤਪੁਰਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲਖੋਵਾਲ ਦੇਖੋ ਜੀ ਐਸ ਕੇ ਐਮ ਨੇ ਜਿਹੜਾ ਤੁਰੰਤ ਕੱਲ ਫੈਸਲਾ ਲਿਆ ਜੋ ਸਾਡੇ ਜਜਾਰੂ ਵੀਰ ਦਿੱਲੀ ਦੇ ਬਾਰਡਰਾਂ ਤੇ ਬੈਠੇ ਆ ਉਹਨਾਂ ਨੂੰ ਮੁੱਖ ਰੱਖ ਕੇ ਉਹਨਾਂ ਨੇ ਐਸ ਕੇ ਐਮ ਨੇ ਇਹ ਫੈਸਲਾ ਲਿਆ ਵੀ ਅੱਜ ਟੋਟਲ ਪੰਜਾਬ ਦੇ ਵਿੱਚ ਜੋ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਆ ਉਹਨਾਂ ਦਾ 3 ਦਿਨਾਂ ਵਾਸਤੇ ਉਹਨਾਂ ਦੇ ਘਰਾਂ ਦੇ ਮੂਹਰੇ ਘਰਾਓ ਦਾ ਫੈਸਲਾ ਕੀਤਾ ਗਿਆ ਇਸ ਸਬੰਧ ਦੇ ਵਿੱਚ ਅਸੀਂ ਅੱਜ ਇੱਥੇ ਬੈਠੇ ਆ ਟੋਲਪਰਾਜੇ ਵੀ ਅੱਜ ਬੰਦ ਕੀਤੇ ਗਏ ਬਿਲਕੁਲ ਜੀ ਟੋਲਪਰਾਜੇ ਵੀ 3 ਦਿਨਾਂ ਵਾਸਤੇ ਫ੍ਰੀ ਆ ਤੇ ਜਿਲ੍ਹਾ ਪ੍ਰਧਾਨਾਂ ਦੇ ਭਾਜਪਾ ਦੇ ਉਹਨਾਂ ਦੇ ਘਰਾਂ ਦੇ ਮੂਹਰੇ ਵੀ ਤਿੰਨ ਦਿਨ ਵਾਸਤੇ 22 ਤਰੀਕ ਤੱਕ ਅਸੀਂ ਇੱਥੇ ਬੈਠਾਂਗੇ ਕੱਲ ਜਿਹੜੀ ਮੀਟਿੰਗ ਹੋਈ ਸੀ ਜੀ ਉਹਦੇ ਵਿੱਚ ਕੁਝ ਫੈਸਲੇ ਵੀ ਲਿੱਤੇ ਗਏ ਸੀ ਕਿ ਉਹ ਫੈਸਲੇ ਦੁਕਾਰ ਦਿੱਤੇ ਗਏ ਕੀ ਕਰ ਗਿਆ ਜੀ ਵੇਖੋ ਜੀ ਜਿਹੜੇ ਫੈਸਲੇ ਉਹ ਲਏ ਆ ਉਹ ਫੈਸਲੇ 21 ਤੇ 23 ਫਸਲਾ ਤੇ ਤਾਂ ਸਭ ਐਮਐਸਪੀ ਪਹਿਲਾਂ ਹੀ ਮਿਲ ਰਹੀ ਆ ਉਹਨਾਂ ਨੇ 5 ਦਾ ਕਿਹਾ ਉਹ ਵੀ ਕੁਝ ਟਾਈਮ ਵਾਸਤੇ ਕਿਹਾ ਸਾਨੂੰ ਉਹ ਫੈਸਲੇ ਮਨਜ਼ੂਰ ਨਹੀਂਗੇ ਬਾਕੀ ਜੋੜਾ ਕੋਈ ਫੈਸਲਾ ਕਰਨਾ ਕਿਉਂਕਿ ਉਹ ਸਾਡੇ ਭਰਾ ਬੈਠੇ ਆ ਉੱਤੇ ਬਾੜਾਂ ਦੇ ਉੱਤੇ ਆਹ ਜਿਹੜਾ ਫੈਸਲਾ ਲਿਆ ਇਹ ਵੀ ਉਹਨਾਂ ਨੂੰ ਮੁੱਖ ਰੱਖ ਕੇ ਲਿਆ ਗਿਆ ਅਸੀਂ ਉਹਨਾਂ ਨੂੰ ਸਪੋਰਟ ਇੱਥੋਂ ਕਰ ਰਹੇ ਆ ਜਦੋਂ ਸਾਡਾ ਐਸਕੇਐਮ ਦਾ ਅਗਲਾ ਕੋਈ ਪ੍ਰੋਗਰਾਮ ਹੋਊ ਉਹ ਵੀ ਅਸੀਂ ਇਸੇ ਤਰ੍ਹਾਂ ਹੀ ਚਲਾਉਂਦੇ ਰਾਵਾਂਗੇ ਐਲਾਨ ਕੀਤਾ ਗਿਆ ਕੱਲ ਨੂੰ ਦਿੱਲੀ ਗਿਆ ਇੱਕ ਦਿਨ ਦਿੱਲੀ ਪੂਸ਼ ਕਰਨ ਦਾ ਉਹਦੇ ਤੁਸੀਂ ਤੁਹਾਡੀ ਗੱਲ ਨਹੀਂ ਸਾਡੀ ਰਣਨੀਤੀ ਤਾਂ ਬਣੀ ਹੋਈ ਹੈ ਜੀ ਜਿਹੜਾ ਐਸਕੇਐਮ ਨੇ ਲਿਆ ਉਹ ਤਾਂ 3 ਦਿਨ ਦਾ ਸਾਡਾ ਇੱਥੋਂ ਦਾ ਹੀ ਹੈਗਾ ਜਿਹੜੀ ਉੱਥੋਂ ਦੀ ਰਣਨੀਤੀ ਆ ਉਹ ਉਹਨਾਂ ਨੇ ਉਹਨਾਂ ਲੀਡਰਾਂ ਨੇ ਜਿਹੜੀ ਕਾਲ ਦਿੱਤੀ ਹੋਈ ਆ ਉਹਨਾਂ ਨੇ ਆਪਦੇ ਤੌਰ ਤੇ ਦਿੱਤੀ ਹੋਈ ਹੈ ਜੇ ਕੱਲ ਦਿੱਲੀ ਤੋਂ ਪੁੱਛ ਕਰੋ ਨਹੀਂ ਜੀ ਨਹੀਂ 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 ਸਾਡਾ ਇਥੋਂ ਦਾ ਹੀ ਭਾਜ ਭਾਜ ਲੈਟਰਾਂ ਦੇ ਮੂਰੇ ਕਰਾਵਾ ਮੂਰੇ ਸਾਡਾ ਇੱਥੇ ਹੁੰਦਾ ਹੀ ਆ 23 ਤੱਕ ਸਾਡਾ